ਹੁਣ ਜਦੋਂ ਮੀਡੀਆ ਵਾਲਿਆਂ ਨਾਲ ਗੱਲ ਕਰ ਰਹੇ ਸੀ, ਉਹ ਵੀ ਕਹਿੰਦੇ ਵੀ ਮੈਨੂੰ ਤਾਂ 24 ਤਰੀਕ ਦਾ ਪਤਾ ਸੀ।
ਹਾਂ।
24 ਤਰੀਕ ਦਾ ਪਤਾ ਸੀ ਤਾਂ ਬੀਬਾ ਤੂੰ ਸਾਹਮਣੇ ਨਹੀਂ ਆਈ। ਜੇ ਤੈਨੂੰ 24 ਤਰੀਕ ਦਾ ਪਤਾ ਸੀ ਤਾਂ ਸਿੰਪਲ ਹੀ ਗੱਲ ਆ, 24 ਤਰੀਕ ਦਾ ਤੈਨੂੰ ਪਤਾ ਸੀ ਆਹ ਗੱਲ ਹੋਈ ਆ, ਤੂੰ ਸਾਹਮਣੇ ਆ।
ਹੂੰ ਹੂੰ
ਫਿਰ ਉਹ ਕਹਿੰਦੀ ਵੀ ਅਫਸਰ ਨਹੀਂ ਸੁਣ ਰਹੇ।
ਹੂੰ। ਹਾਂ
ਜੇ ਅਫਸਰ ਨਹੀਂ ਸੁਣ ਰਹੇ ਤੂੰ ਤਾਂ ਸਾਹਮਣੇ ਆ ਵੀ ਭਾਈ ਜੀ ਮੇਰਾ 24 ਤਰੀਕ ਦਾ ਮਾਮਲਾ, ਕੱਲ੍ਹ ਨੂੰ ਮੇਰਾ ਨਾਮ ਲੱਗੂਗਾ, ਇਹ 34-35 ਲੱਖ ਦਾ ਰੌਲਾ ਪੈ ਰਿਹਾ, ਮੈਂ ਨਹੀਂ ਕੁਛ ਕਰਿਆ, ਮੇਰਾ ਨਾਮ ਬਦਨਾਮ ਕਰਦੇ ਆ।
ਹਾਂ। ਹੂੰ।
ਤੇ ਤੂੰ ਕਹਿ ਵੀ ਆਹ ਦੇਖੋ ਮੈਂ ਮੁੱਖ ਮੰਤਰੀ ਨੂੰ ਚਿੱਠੀ ਲਿਖਤੀ ਆ ਜਾਂ ਸੁਪਰੀਮੋ ਨੂੰ ਕਹਤਾ, ਪਾਰਟੀ ਪ੍ਰਧਾਨ ਨੂੰ ਕਹਤਾ ਵੀ ਮੇਰੀ ਤਾਂ ਅਫਸਰ ਹੀ ਨਹੀਂ ਸੁਣ ਰਹੇ, ਬਲੈਕਮੇਲ ਕਰ ਰਹੇ, ਕੋਈ ਇਹੋ ਜਿਹੇ ਸ਼ਬਦ ਵਰਤੇ ਉਹਨਾਂ ਨੇ ਉੱਥੇ। ਹੁਣ ਇਹ ਤਾਂ ਆਪੋ ਆਪਣੇ ਆਪ 'ਚ ਹਾਸੋਹੀਣੀ ਗੱਲ ਆ, ਜਾਂ ਫਿਰ ਇਹਨੂੰ ਲੋਕ ਐਂ ਸੋਚ ਰਹੇ ਨੇ ਵੀ ਸੱਚੀ ਗੱਲ ਆ ਭਾਈ ਐਮਐਲਏਆਂ ਦੀ ਚੱਲਦੀ ਨਹੀਂ, ਸਾਨੂੰ ਵੀ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਕਿਹੜੇ ਹਿਸਾਬ ਨਾਲ ਚੁਣ ਲਏ, ਤੇ ਜਿਹੜੇ ਚੁਣੇ ਵੀ ਆ ਉਹ ਕਹਿ ਦੇਣ ਵੀ ਸਾਨੂੰ ਪਤਾ ਨਹੀਂ ਲੱਗ ਰਿਹਾ ਕਿਹੜੇ ਹਿਸਾਬ ਨਾਲ ਚੁਣੇ ਗਏ।
ਹਾਂ ਹਾਂ। ਨਹੀਂ ਚਲੋ ਉਹ ਮੰਨ ਲੈਂਦੇ। ਉਹ ਕਹਿੰਦੀ ਕਿ ਮੇਰੀ ਗੱਲ ਪ੍ਰਸ਼ਾਸਨ ਨਹੀਂ ਸੁਣ ਰਿਹਾ, ਕਿ ਮੈਨੂੰ 24 ਤਰੀਕ ਦਾ ਪਤਾ ਸੀ, ਮੈਂ ਗੱਲ ਕੀਤੀ, 28 ਤੱਕ ਸਾਰਾ ਕੁਛ ਹੈ ਘਟਨਾਕ੍ਰਮ ਵਾਪਰ ਗਿਆ।
ਹੂੰ ਹੂੰ
ਉਹ ਕਹਿੰਦੇ ਨੇ ਕਿ ਮੈਨੂੰ ਬਲੈਕਮੇਲ ਕਰ ਰਹੇ ਨੇ, ਕਿ ਜੇ ਇੱਕ ਸੱਤਾ ਧਿਰ ਦੇ ਐਮਐਲਏ ਨੂੰ ਕੁਝ ਲੋਕ ਆ ਕੇ ਬਲੈਕਮੇਲ ਕਰ ਰਹੇ ਆ ਤਾਂ ਫਿਰ ਆਮ ਲੋਕਾਂ ਦਾ ਕੀ ਹਾਲ ਹੋਊਗਾ।
ਹਾਂ ਹੂੰ ਹੂੰ ਮੈਨੂੰ ਤਾਂ ਲੱਗਦਾ ਵੀ ਇਹਨੇ ਹਿਮਾਲਿਆ ਪਰਬਤ ਵਗ ਜਾਣਾ ਚਾਹੀਦਾ ਸਾਰਿਆਂ ਨੂੰ ਫਿਰ ਤਾਂ, ਇਹਦਾ ਇੱਥੋਂ ਮਤਲਬ ਦੇਸ਼ ਨਿਕਾਲਾ ਕਰ ਲੈਣ।
ਹਾਂ,
ਇਹ ਮਤਲਬ ਤੁਸੀਂ ਦੇਖੋ ਵੀ ਕਿਹੜੇ ਹਿਸਾਬ ਦੀ ਤੁਸੀਂ ਗੱਲ ਕਰ ਰਹੇ ਹੋ
ਇੱਕੋ ਗੱਲ ਹੋਰ ਗੱਲਾਂ ਗੱਲਾਂ ਹੀ ਬੋਲ ਗਏ, ਕਹਿੰਦੇ ਸਾਡਾ ਪਰਿਵਾਰ ਡਿਪਰੈਸ਼ਨ 'ਚ ਆ। ਮੈਂ ਚਲੋ ਭਾਈ ਹੋਊਗਾ, ਇਲਜ਼ਾਮ ਬਹੁਤ ਗੰਭੀਰ ਲੱਗ ਗਏ। ਇੱਕ ਆਮ ਪਰਿਵਾਰ ਸੀ, ਸਕੂਟਰੀ ਵਾਲਾ ਪਰਿਵਾਰ ਸੀ। ਕਹਿੰਦੇ ਮੇਰਾ ਬੱਚਾ ਵੀ ਡਿਪਰੈਸ਼ਨ 'ਚ ਆ। ਮੈਂ ਸੋਚਿਆ, ਮੈਂ ਕਿਹਾ 2 ਸਾਲ ਪਹਿਲਾਂ ਤਾਂ ਇਹ ਵਿਆਹ ਇਹਨਾਂ ਦਾ ਹੋਇਆ ਸੀ, ਚਲੋ ਸਾਲ ਜਾਂ ਸਵਾ ਸਾਲ ਦਾ ਬੱਚਾ ਹਜੇ ਹੋਊਗਾ। ਮੈਂ ਕਿਹਾ ਅੱਜ ਕੱਲ੍ਹ ਸਾਲ ਦਾ ਬੱਚਾ ਡਿਪਰੈਸ਼ਨ ਜਾਣ ਲੱਗ ਗਿਆ।
ਵੀ ਤੁਸੀਂ ਯਾਰ ਲੋਕਾਂ ਦੇ ਐਡਾ ਐਡਾ ਤੁਸੀਂ ਬੁੱਧੂ ਨਾ ਬਣਾਓ।
ਹੂੰ
ਮੈਨੂੰ ਪਤਾ ਹੈਗਾ ਵੀ ਇਹ ਲੋਕਾਂ ਨੂੰ ਬੁੱਧੂ ਸਮਝਣ ਲੱਗ ਗਏ, ਪਰ ਤੁਸੀਂ ਐਡੇ ਨਾ ਬਣਾਓ, ਐਡੇ ਪਾਗਲ ਨਹੀਂ ਲੋਕ।
ਹੂੰ।
ਤੁਸੀਂ ਕਿਹੜੇ ਹਿਸਾਬ ਨਾਲ ਦੇਖੋ ਕਿਹੜੀ ਗੱਲ ਬਣਾ ਰਹੇ ਹੋ ਵੀ 24 ਦਾ ਪਤਾ ਸੀ, ਅਫਸਰ ਮੇਰੀ ਮੰਨ ਨਹੀਂ ਰਹੇ, ਮੈਨੂੰ ਬਲੈਕਮੇਲ ਕਰ, ਮਤਲਬ ਇਹ ਤਿੰਨੇ ਗੱਲਾਂ ਹੀ ਆਪਸ ਵਿੱਚ ਮੇਲ ਨਹੀਂ ਖਾਂਦੀਆਂ ਤੇ ਤਿੰਨੇ ਗੱਲਾਂ ਲੋਕ ਹੱਸ ਰਹੇ ਆ ਵੀ ਤੁਸੀਂ ਫਿਰ ਕਾਹਦੇ ਵਾਸਤੇ ਐਮਐਲਏ ਬਣੇ ਹੋ, ਵੀ ਤੁਹਾਨੂੰ ਪਤਾ ਹੀ ਨਹੀਂ ਕਾਹੇ ਦਾ।
ਨਹੀਂ ਚਲੋ। ਇੱਕ ਵਾਰ ਆਪਾਂ ਮੰਨ ਵੀ ਲੈਂਦੇ ਹਾਂ ਰਤਨ।
ਜਾਂ ਫਿਰ ਬੀਬਾ ਜੀ ਇਹੀ ਦੱਸ ਦੇਣ, ਤਿੰਨੇ ਗੱਲਾਂ ਉਹਨਾਂ ਦੀਆਂ ਪ੍ਰਵਾਨ ਆ ਵੀ 24 ਨੂੰ ਉਹਨਾਂ ਨੂੰ ਪਤਾ ਵੀ ਲੱਗ ਗਿਆ ਸੀ, ਅਫਸਰ ਵੀ ਨਹੀਂ ਮੰਨ ਰਹੇ, ਬਲੈਕਮੇਲਿੰਗ, ਉਹ ਆਪਦੀ ਪਾਰਟੀ ਦੇ ਲੀਡਰਾਂ ਦਾ ਨਾਂ ਲੈ ਲੈ ਕੇ ਦੱਸ ਦੇਣ ਵੀ ਮੈਂ ਇਹਨੂੰ ਸ਼ਿਕਾਇਤਾਂ ਕਰਤੀਆਂ ਸੀ,
ਹੂੰ ਹੂੰ।
ਆਪਾਂ ਉਹਨਾਂ ਨੂੰ ਪੁੱਛ ਲਾਂਗੇ।
ਚਲੋ, ਜਿਹੜਾ ਕਾਕਾ ਕਹਿੰਦੇ ਉਹਦੀ ਗੱਡੀ ਦੇ ਵਿੱਚ ਬੈਠ ਕੇ ਭਰਾਜ ਸਾਹਿਬ ਪ੍ਰਚਾਰ ਕਰਦੇ ਹੁੰਦੇ ਸੀ।
ਫੋਟੋਆਂ ਆ ਗਈਆਂ, ਇੱਕ ਰਿਕਾਰਡਿੰਗ ਵਾਇਰਲ ਹੋ ਰਹੀ ਆ।
ਕਾਕਾ ਜੀ ਨੂੰ ਤੇ ਇਹ ਵੀ ਕਹਿਤਾ ਸੀ ਕਿ ਫੋਨ ਕਰਦੇ ਆਪਣੇ ਰਿਸ਼ਤੇਦਾਰਾਂ ਨੂੰ ਕਿ ਆ ਜਾਓ ਕੱਲ ਨੂੰ, ਤੁਹਾਡੇ ਫੁੱਫੜ ਨੇ, ਤੁਹਾਡੇ ਮਾਮੇ ਨੇ, ਤੁਹਾਡੇ ਤਾਏ ਨੇ ਕੁਰਸੀ ਤੇ ਬੈਠਣਾ ਪ੍ਰਧਾਨਗੀ ਵਾਲੀ ਤੇ।
ਹੂੰ ਹੂੰ ਹੂੰ
ਉਹ ਵਿਚਾਰਾ ਖੁਸ਼ ਹੋਇਆ ਫਿਰੇ।
ਹੂੰ
ਕਹਿੰਦੇ ਪਰ 4:30 ਵਜੇ ਤੇ ਇਹਨਾਂ ਨੂੰ ਕਿਹਾ ਸੀ ਕਿ ਤਿਆਰੀ ਕਰ ਲਓ।
ਜੀ।